ਸੰਭਲ ਸੰਭਲ ਜੋ ਕਦਮ ਟਿਕਾਉਂਦੇ, ਜੀਵਨ ਦੇ ਵਿੱਚ ਕਦੇ ਨਾ ਹਰਦੇ। ਘੜੀ ਦੇ ਖੁੰਝੇ ਸੌ ਕੋਹ ਡਿੱਗਦੇ, ਕਿਉਂਕਿ ਲੰਘੇ ਵਕਤ ਕਦੇ ਨਾ ਮੁੜਦੇ। ਛੱਡ ਉਲਝਣਾਂ ਮੋਹ ਤੰਦਾਂ ਦੀਆਂ, ਖਾਕੀ ਧੁਰ ਤੱਕ ਨਾਲ ਨਾ ਤੁਰਦੇ। ਰੁਪਿੰਦਰ, ਜੀਵਨ ਵਿੱਚ ਅਕਸਰ ਉਹ ਰਹਿਣ ਸੁਰਖਰੂ, ਜਿਹੜੇ ਨਾਲ ਮੂਲ ਦੇ ਜੁੜਦੇ, ਜਿਹੜੇ ਨਾਲ ਮੂਲ ਦੇ ਜੁੜਦੇ। ਚੈਨਲ ਤੂੰ ਸਤ ਅਖੰਡ ਜੋਤ ਤੇ ਪ੍ਰੋਗਰਾਮ ਸੁਘੜ ਵਿਚਾਰ ਵੇਖ ਰਹੇ ਮੇਰੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪ੍ਰੇਮ ਭਰੀ, ਅਦਬ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਸੁਘੜ ਵਿਚਾਰ ਪ੍ਰੋਗਰਾਮ ਵਿੱਚ ਮੇਰੇ ਬੋਲਣ ਦਾ ਜੋ ਪਹਿਲੂ ਹੈ, ਉਹ ਹੈ ਘੜੀ ਦਾ ਖੁੰਝਿਆ ਸੌ ਕੋਹ ਡਿੱਗਦਾ। ਸਾਡੇ ਪੰਜਾਬੀ ਵਿਰਸੇ ਦੀ ਪੰਜਾਬੀ ਬੋਲੀ ਵਿੱਚ ਕਿਸੇ ਨੂੰ ਕੋਈ ਗੱਲ ਸਮਝਾਉਣ ਲਈ ਜਾਂ ਕੋਈ ਗੱਲ ਕਹਿਣ ਲਈ ਤਕਰੀਬਨ ਹੀ ਅਖਾਣ ਮੁਹਾਵਰਿਆਂ ਦੀ ਵਰਤੋਂ ਬੜੇ ਹੀ ਸੁਚੱਜੇ ਢੰਗ ਨਾਲ ਕੀਤੀ ਜਾਂਦੀ ਏ, ਕਿਉਂਕਿ ਇਹਨਾਂ ਮੁਹਾਵਰਿਆਂ ਵਿੱਚ ਇੱਕ ਵਿਲੱਖਣ ਸਮਝ ਛੁਪੀ ਹੁੰਦੀ ਏ। ਪਰ ਅਜੋਕੇ ਸਮੇਂ ਵਿੱਚ ਇਹ ਅਖਾਣ ਮੁਹਾਵਰੇ ਸਿਰਫ ਪੰਜਾਬੀ ਸਿਲੇਬਸ ਦਾ ਇੱਕ ਹਿੱਸਾ ਬਣ ਕੇ ਰਹਿ ਗਏ ਨੇ ਤੇ ਇਹਨਾਂ ਹੀ ਮੁਹਾਵਰਿਆਂ ਵਿੱਚੋਂ ਇਹ ਮੁਹਾਵਰਾ ਅਸੀਂ ਕਈ ਵਾਰ ਸੁਣਿਆ ਹੋਵੇਗਾ ਕਿ ਘੜੀ ਦਾ ਖੁੰਝਿਆ ਸੌ ਕੋਹ ਤੇ ਡਿੱਗਦਾ ਏ। ਇਹ ਮੁਹਾਵਰਾ ਉਦੋਂ ਵਰਤਿਆ ਜਾਂਦਾ ਏ ਜਦੋਂ ਅਸੀਂ ਆਪ ਦੀ ਕਿਸੇ ਥੋੜ੍ਹੀ ਜਿਹੀ ਲਾਪਰਵਾਹੀ ਕਾਰਨ ਆਪ ਦੇ ਜੀਵਨ ਨਾਲ ਜੁੜੇ ਕਿਸੇ ਵੀ ਪੱਖ ਦਾ ਵੱਡਾ ਨੁਕਸਾਨ ਕਰ ਬੈਠਦੇ ਹਾਂ, ਤਾਂ ਕਿਹਾ ਜਾਂਦਾ ਏ ਕਿ ਬੰਦਾ ਘੜੀ ਦਾ ਖੁੰਝਿਆ ਸੌ ਕੋਹ ਡਿੱਗਦਾ ਏ। ਜਿਵੇਂ ਕਈ ਵਾਰ ਸਾਡੇ ਵੱਲੋਂ ਕੁਝ ਕੁ ਮਿੰਟਾਂ ਦੀ ਹੋਈ ਦੇਰੀ ਕਾਰਨ ਉਹ ਬੱਸ ਜਾਂ ਟ੍ਰੇਨ ਨਿਕਲ ਜਾਂਦੀ ਏ ਜਿਸ ਨੇ ਸਾਡੀ ਤੈਅ ਕੀਤੀ ਹੋਈ ਮੰਜ਼ਿਲ ਤੇ ਜਾਣਾ ਹੁੰਦਾ ਏ, ਤੇ ਫਿਰ ਇੱਕ ਤਾਂ ਘੜੀ ਦੇ ਖੁੰਝਿਆਂ ਨੂੰ ਦੂਣਾ ਸਮਾਂ ਸਰਮਾਇਆ ਲਗਾਉਣਾ ਪੈਂਦਾ ਏ ਤੇ ਇੱਕ ਵੱਖ-ਵੱਖ ਵਾਹਨਾਂ ਤੇ ਧੱਕੇ ਖਾਂਦਿਆਂ ਲੰਬੇ ਸਫ਼ਰ ਦੀ ਖੱਜਲ ਖੁਆਰੀ ਦਾ ਖਮਿਆਜ਼ਾ ਭੁਗਤਣਾ ਪੈਂਦਾ ਏ। ਜੇ ਵੇਖਿਆ ਜਾਵੇ ਤਾਂ ਸੰਸਾਰਕ ਤਲ ਤੇ ਵਿਚਰਦਿਆਂ ਹੋਇਆਂ ਕਈ ਵਾਰ ਤਾਂ ਇਨਸਾਨ ਆਪ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਕਾਰਨ ਹੀ ਘੜੀ ਦਾ ਖੁੰਝਿਆ ਸੌ ਕੋਹ ਤੋਂ ਵੀ ਅਗਾਂਹ ਜਾ ਡਿੱਗਦਾ ਏ, ਭਾਵ ਕਿ ਆਪਦੇ ਜੀਵਨ ਤੋਂ ਹੀ ਹੱਥ ਧੋ ਬੈਠਦਾ ਏ, ਜਿਸ ਨੁਕਸਾਨ ਦੀ ਭਰਪਾਈ ਕਦੇ ਨਹੀਂ ਹੋ ਸਕਦੀ। ਕਿਉਂਕਿ ਬਾਕੀ ਭਾਵੇਂ ਸੰਸਾਰਕ ਤਲ ਦੀ ਕੋਈ ਵੀ ਮੰਜ਼ਿਲ ਹੋਵੇ, ਉਸ ਵੱਲ ਜਾਂਦੇ ਸਫ਼ਰ ਦੌਰਾਨ ਚੁਣੌਤੀ ਬਣ ਸਾਹਮਣੇ ਆਉਣ ਵਾਲੀ ਹਰ ਮੁਸ਼ਕਲ ਕਿਸੇ ਨਾ ਕਿਸੇ ਢੰਗ ਤਰੀਕੇ ਹੱਲ ਹੋ ਜਾਂਦੀ ਏ। ਭਾਵ ਕਿ ਇਨਸਾਨ ਘੜੀ ਦਾ ਖੁੰਝਿਆ ਸੌ ਕੋਹ ਡਿੱਗ ਕੇ ਵੀ ਫਿਰ ਦੁਬਾਰਾ ਸੰਭਲ ਸਕਦਾ ਏ, ਜੇ ਉਹ ਮਿਹਨਤ ਕਰਕੇ, ਤਵੱਜੋ ਦੇ ਕੇ ਆਪ ਦੀਆਂ ਬੀਤੀਆਂ ਗਲਤੀਆਂ ਨੂੰ ਸੁਧਾਰ ਲਵੇ। ਪਰ ਜੇ ਹੁਣ ਗੱਲ ਰੂਹਾਨੀ ਪੱਖ ਦੀ ਕਰੀਏ ਤੇ ਜੇ ਕਿਧਰੇ ਸਾਡਾ ਇਹ ਕਾਇਆ ਰੂਪ ਵਾਹਣ ਆਪ ਦੀ ਜੀਵਨ ਯਾਤਰਾ ਦੌਰਾਨ ਭਈ ਪ੍ਰਾਪਤ ਮਾਨੁਖ ਦੀ ਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ ਵਾਲੀ ਆਪ ਦੀ ਸਦੀਵੀ ਤੇ ਇਕਲੌਤੀ ਮੰਜ਼ਿਲ ਤੋਂ ਖੁੰਝ ਗਿਆ, ਤੇ ਫਿਰ ਇਸ ਗਲਤੀ ਦਾ ਭੁਗਤਾਨ ਸਾਡੀ ਆਤਮਾ ਨੂੰ ਜੰਮ ਜੰਮ ਮਰੈ ਮਰੈ ਫੇਰ ਜੰਮੇ ਵਾਲੇ ਲੰਬੇਰੇ ਸਫ਼ਰ ਵਿੱਚ ਖੱਜਲ ਖੁਆਰ ਹੋ ਭੁਗਤਣਾ ਪੈਂਦਾ ਏ। ਪਰ ਜੇ ਅਸੀਂ ਗੁਰੂ ਗੁਰਬਾਣੀ ਦੀ ਇੱਕ ਇੱਕ ਵਾਕ ਨੂੰ ਵਾਚੀਏ ਤਾਂ ਗੁਰੂ ਗੁਰਬਾਣੀ ਸਾਨੂੰ ਜੀਵਾਂ ਨੂੰ ਸਿਕਦਾਰ ਮਾਨਸ ਜਨਮ ਦੀ ਵਡਿਆਈ ਤੋਂ ਜਾਣੂ ਕਰਵਾ ਰਹੀ ਏ, ਜਿਸ ਜ਼ਰੀਏ ਅਸੀਂ ਭਵਜਲੋਂ ਪਾਰ ਹੋ ਸਕਦੇ ਹਾਂ। ਸਾਡਾ ਆਤਮ ਰੂਪ ਪਰਮਾਤਮ ਸਰੂਪ ਵਿੱਚ ਵਾਪਸੀ ਕਰ ਸਕਦਾ ਏ, ਜਿਸ ਬਾਬਤ ਪੰਜਵੇਂ ਪਾਤਸ਼ਾਹ ਜੀ ਹਦਾਇਤ ਕਰ ਸਮਝਾ ਰਹੇ ਨੇ, ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਤੇ ਫਿਰ ਹੁਣ ਜੇ ਵੇਖੀਏ ਤਾਂ ਸਾਡੇ ਕੋਲ 84 ਲੱਖ ਜੂਨਾਂ ਦਾ ਸਿਕਦਾਰ ਮਾਨਸ ਜਨਮ ਮੌਜੂਦ ਆ, ਜੋ ਇੱਕ ਇਕਲੌਤਾ ਮੌਕਾ ਹੈ ਇਸ ਭਵਜਲ ਤੋਂ ਪਾਰ ਹੋਣ ਦਾ, ਇਸ ਜੀਵਨ ਵਿੱਚੋਂ ਉਸ ਸਦੀਵੀ ਜੀਵਨ ਨੂੰ ਹਾਸਲ ਕਰ ਮੁਕਤ ਹੋਣ ਦਾ। ਤੇ ਫਿਰ ਇਹ ਜੀਵਨ ਯਾਤਰਾ ਇੰਨੀ ਸੁਚੇਤਗੀ ਨਾਲ ਕਰੀਏ ਕਿ ਖੁੰਝ ਜਾਣ ਦੀ ਕੋਈ ਗੁੰਜਾਇਸ਼ ਬਾਕੀ ਨਾ ਬਚੇ। ਪਰ ਜੇ ਕਿਧਰੇ ਆਪ ਦੀ ਇਸ ਜੀਵਨ ਯਾਤਰਾ ਦੌਰਾਨ ਇਸ ਮਾਇਆਵੀ ਸੰਸਾਰ ਦੀ ਮਨਮੋਹਣੀ ਮਾਇਆ ਦੇ ਛਲਾਵੇ ਵਿੱਚ ਆ ਕੇ ਆਪ ਦੇ ਅੰਤ ਨੂੰ ਵਿਸਾਰ ਬੈਠੇ, ਭਾਵ ਕਿ ਆਪ ਦਾ ਜੀਵਨ ਮਨੋਰਥ ਵਿਸਾਰ ਲਿਆ, ਤੇ ਫਿਰ ਨਾ ਤਾਂ ਅਖੀਰ ਕਿਸੇ ਨੇ ਤੁਰਦਿਆਂ ਦੇ ਨਾਲ ਤੁਰਨਾ ਹੈ ਤੇ ਨਾ ਹੀ ਇਸ ਖੁੰਝੇ ਹੋਏ ਮੌਕੇ ਦੀ ਕਦੇ ਭਰਪਾਈ ਹੋਣੀ ਹੈ। ਸੋ ਅਖੀਰ ਘੜੀ ਦਾ ਖੁੰਝਿਆ ਸੌ ਕੋਹ ਤੇ ਡਿੱਗਦਾ ਏ, ਇਹ ਮੁਹਾਵਰਾ ਰੂਹਾਨੀ ਮਾਰਗ ਤੇ ਓਨੀ ਦੇਰ ਨਹੀਂ ਢੁਕਦਾ ਜਿੰਨੀ ਦੇਰ ਇਹ ਸਾਹ ਚੱਲਦੇ ਨੇ, ਕਿਉਂਕਿ ਇਹਨਾਂ ਸਾਹਾਂ ਦੇ ਰਹਿੰਦਿਆਂ ਅਸੀਂ ਕਦੇ ਵੀ ਆਪ ਦੀ ਗਲਤੀ ਨੂੰ ਸੁਧਾਰ ਸਦੀਵੀ ਮੰਜ਼ਲ ਵੱਲ ਜਾਂਦੇ ਰਾਹ ਦੇ ਜਾਣਕਾਰ ਹੋ ਸਕਦੇ ਹਾਂ, ਮੌਕੇ ਨੂੰ ਸੰਭਾਲ ਸਕਦੇ ਹਾਂ। ਤੇ ਫਿਰ ਜਿੰਨੀ ਜਲਦੀ ਹੋ ਸਕੇ ਇਸ ਕਾਇਆ ਰੂਪ ਜੀਵਨ ਦੇ ਰਹਿੰਦਿਆਂ ਆਪ ਦੀ ਸਦੀਵੀ ਮੰਜ਼ਲ ਦੇ ਜਾਣਕਾਰ ਹੋ ਆਪ ਦੇ ਸਦੀਵੀ ਘਰ ਵਾਪਸੀ ਕਰ ਜਾਈਏ, ਤਾਂ ਜੋ ਮੁੜ ਕਦੇ ਖੁੰਝਣ ਵਾਲੀ ਖੱਜਲ ਖੁਆਰੀ ਨਾ ਸਹਿਣੀ ਪਵੇ। ਸਤਿ ਸ੍ਰੀ ਅਕਾਲ।